ਪੰਜਾਬ 'ਚ ਨਸ਼ੇ ਨੂੰ ਲੈ ਕੇ, ਚਿੱਟੇ ਨੂੰ ਲੈ ਕੇ ਰਾਜਪਾਲ ਸਾਹਿਬ ਨੇ ਇੱਕ ਬੈਠਕ ਕੀਤੀ, ਹੈ ਨਾ, ਕੁਝ ਸੁਹਿਰਦ ਧਿਰਾਂ ਸੱਦੀਆਂ, ਪਹੁੰਚ ਅਪਰੋਚ ਕੀਤੀ। ਉਹਦੇ ਪਿੱਛੇ ਭਾਜਪਾ ਦੇ ਇੱਕ ਰਾਜ ਸਭਾ ਮੈਂਬਰ ਨੇ ਅਹਿਮ ਭੂਮਿਕਾ ਨਿਭਾਈ, ਹੈ ਨਾ, ਤੇ ਚੋਣਵੇਂ ਪੰਜਾਬ 'ਚੋਂ ਬੰਦੇ ਬੁਲਾਏ। ਹੁਣ ਉਹ ਪਤਾ ਨਹੀਂ ਭਾਜਪਾ ਦੇ ਨੇੜੇ ਲਾਉਣੇ ਆ ਕਿ ਰਾਜਪਾਲ ਦੇ ਨੇੜੇ ਲਾਉਣੇ ਆ, ਹੈਂ, ਜਾਂ ਆਪਣੀ ਰਾਜਨੀਤੀ ਚਮਕਾਉਣੀ ਹੈ ਜਾਂ ਸੱਚਮੁੱਚ ਨਸ਼ਿਆਂ ਦਾ ਫਿਕਰ ਹੈ, ਕਿਉਂਕਿ ਰਾਜਪਾਲ ਆਪਣੇ ਢੰਗ ਨਾਲ ਚੱਲ ਰਹੇ ਨੇ ਕਿ ਮੈਂ ਸਰਹੱਦੀ ਖੇਤਰ 'ਚ ਜਾਣਾ ਜੀ, ਮੈਂ ਆਹ ਕੁਛ ਕਰਨਾ ਜੀ। ਦੂਸਰੇ ਪਾਸੇ ਦੇਸ਼ ਦੇ ਗ੍ਰਹਿ ਮੰਤਰੀ ਮੁੱਖ ਮੰਤਰੀਆਂ ਨਾਲ ਵਰਚੁਅਲ ਮੀਟਿੰਗ ਕਰਦੇ ਨੇ ਨਸ਼ਿਆਂ ਨੂੰ ਲੈ ਕੇ, ਤੇ ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਿਲ ਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਬਿਲਕੁਲ ਜੀ, ਪੰਜਾਬ 'ਚ ਨਸ਼ਿਆਂ ਦੀ ਰੋਕਥਾਮ ਦੇ ਲਈ ਸਾਨੂੰ ਤਾਂ ਛੇ ਸੌ ਕਰੋੜ ਚਾਹੀਦਾ, ਅਗਲੇ ਦਸ ਸਾਲ ਦਾ ਸਾਨੂੰ ਟੀਚਾ ਦੇ ਦਿਓ ਤੇ ਸੱਠ ਕਰੋੜ ਹਰ ਸਾਲ ਦਿਓ, ਤਾਂ ਅਸੀਂ ਨਸ਼ੇ ਰੋਕ ਪਾਵਾਂਗੇ। ਇਹ ਸਰਹੱਦ ਪਾਰ ਤੋਂ ਆਉਂਦੇ ਨੇ ਜੀ, ਕੇਂਦਰ ਦੇ ਸਹਿਯੋਗ ਦੀ ਲੋੜ ਹੈ, ਪੈਸੇ ਅਸੀਂ ਪੂਰੀ ਜ਼ੋਰ ਅਜ਼ਮਾਇਸ਼ ਲਾ ਰਹੇ ਹਾਂ। ਇਹ ਵੱਖਰੀ ਗੱਲ ਹੈ ਕਿ ਅਸੀਂ ਬੈਨਰਾਂ 'ਚ, ਪੋਸਟਰਾਂ 'ਚ, ਇਸ਼ਤਿਹਾਰਾਂ 'ਚ ਦਾਅਵੇ ਕਰ ਚੁੱਕੇ ਹਾਂ ਕਿ ਨਸ਼ਾ ਮੁਕਤ ਪੰਜਾਬ, ਰੰਗਲਾ ਪੰਜਾਬ। ਪਰ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਤੋਂ ਛੇ ਸੌ ਕਰੋੜ ਮੰਗਿਆ, ਤੇ ਜੀ ਕੇਂਦਰ ਦਾ ਫਰਜ਼ ਬਣਦਾ ਕਿ ਜੇ ਸਰਹੱਦ ਪਾਰ ਤੋਂ ਨਸ਼ਾ ਆ ਰਿਹਾ ਤਾਂ ਜ਼ਿੰਮੇਵਾਰੀ ਵੀ ਕੇਂਦਰ ਦੀ ਹੈ, ਫਿਰ ਸੂਬਿਆਂ ਤੇ ਕਿਉਂ ਪੈਂਦੇ ਹੋ? ਤੇ ਪੰਜਾਬ ਤਾਂ ਭਾਈ ਪੂਰੇ ਦੇਸ਼ ਦੇ ਮੂਹਰੇ ਖੜਾ ਹਿੱਕ ਤਾਣ ਕੇ, ਉਹ ਤਾਂ ਆਪ ਪੂਰੇ ਮੁਲਕ ਦੀ ਢਾਲ ਬਣ ਕੇ ਖੜਦਾ ਹੈ, ਤੇ ਫਿਰ ਉਹਦੇ ਲਈ ਇਹ ਵਧੀਕੀਆਂ ਕੇਂਦਰ ਕਿਉਂ ਕਰਦਾ, ਇਹ ਵੀ ਸਵਾਲ ਖੜੇ ਨੇ। ਸੋ ਦੇਖਦੇ ਹਾਂ ਜੀ ਮੁੱਖ ਮੰਤਰੀ ਸਾਹਿਬ ਦੀ ਇਸ ਮੰਗ ਨੂੰ ਕਿੰਨਾ ਕਬੂਰ ਪੈਂਦਾ। ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਐਨ ਡੀ ਪੀ ਸੀ ਅਦਾਲਤਾਂ ਸਥਾਪਿਤ ਕਰਨੀਆਂ ਅਸੀਂ ਉਨਾਸੀ ਦੇ ਕਰੀਬ ਹੈ, ਤੇ ਅਸੀਂ ਬਕਾਇਦਾ ਤੌਰ ਦੇ ਉੱਤੇ ਨਸ਼ੇ ਦੀ ਰੋਕਥਾਮ ਦੇ ਲਈ ਜਿਹੜਾ ਪੈਮਾਨੇ ਤੇ, ਹਾਈ ਪੈਮਾਨੇ ਤੇ ਕੰਮ ਕਰਨਾ, ਉਹਦੇ ਲਈ ਸਾਨੂੰ ਹਰ ਸਾਲ ਘੱਟੋ ਘੱਟ ਸੱਠ ਕਰੋੜ ਦੀ ਲੋੜ ਹੈ, ਤੇ ਅਗਲੇ ਦਸ ਸਾਲਾਂ ਦੇ ਇਸ ਵਾਲੇ ਸਾਨੂੰ ਛੇ ਸੌ ਕਰੋੜ ਦਿੱਤਾ ਜਾਵੇ ਤਾਂ ਕਿ ਅਸੀਂ ਇਸ ਲੜਾਈ ਨੂੰ ਸਿਰੇ ਲਾ ਸਕੀਏ, ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। ਸੋ ਦੇਖਦੇ ਹਾਂ ਜੀ ਜੇ ਛੇ ਸੌ ਕਰੋੜ ਮਿਲਦਾ ਕਿ ਉਹਦੇ ਨਾਲ ਨਸ਼ਾ ਮੁਕਤ ਹੋ ਜਾਏਗਾ, ਜਾਂ ਇੱਛਾ ਸ਼ਕਤੀ ਦਾ ਮਸਲਾ ਹੈ, ਜਾਂ ਸਰਕਾਰਾਂ ਦੀ ਆਪਣੀ ਧਿਆਨ ਦੇਣ ਦਾ ਮਸਲਾ ਹੈ। ਸਰਕਾਰਾਂ ਦਾ ਧਿਆਨ ਤਾਂ ਹੋਟਲਾਂ ਦੇ ਉਦਘਾਟਨ, ਦਿੱਲੀ ਦੀਆਂ ਚੋਣਾਂ, ਹੈ ਨਾ। ਚਲੋ ਰੱਬ ਭਲੀ ਕਰੇ, ਇਹ ਸਾਰੇ ਪਹਿਲੂ ਵਾਚਣਯੋਗ ਹੁੰਦੇ ਨੇ, ਇਸ ਲਈ ਲੈ ਕੇ ਹਾਜ਼ਰ ਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ।